ਦਸਤਾਰਾਂ ਦੇ ਲੰਗਰ, ਸਿੱਖ ਨੌਜਵਾਨ ਸੇਵਾ ਸੁਸਾਇਟੀ ਵੱਲੋਂ ਦਸਤਾਰਾਂ ਦਾ ਲੰਗਰ ਆ ਜਿਹੜਾ ਲਗਾਇਆ ਗਿਆ ਹੈ। ਦੇਖ ਰਹੇ ਹੋ ਤੁਸੀਂ ਤਸਵੀਰਾਂ, ਛੋਟੇ ਛੋਟੇ ਬੱਚੇ ਦਸਤਾਰਾਂ ਸਜਾ ਰਹੇ ਨੇ, ਦਮਾਲੇ ਸਜਾ ਰਹੇ ਨੇ।
ਦੇਖੋ ਜੀ, ਜਿਹੜਾ ਵੀ ਬੱਚਾ ਇੱਥੇ ਪ- ਸਭ ਤੋਂ ਪਹਿਲਾਂ ਆਉਂਦਾ, ਉਹ ਇੱਕੋ ਗੱਲ ਕਹਿੰਦਾ, ਬਾਬਾ ਜੀ ਮੇਰੇ ਵੀ ਦਸਤਾਰ ਸਜਾ ਦਿਓ, ਕਿਹੜੀ ਸਜਾਓਗੇ, ਮੈਨੂੰ ਲੈ ਕੇ ਆਉਣੀ ਪਏਗੀ ਕਿ ਨਹੀਂ? ਫਿਰ ਅਸੀਂ ਬਚਨ ਕਰੀਦਾ ਕਿ ਨਹੀਂ, ਇਹ ਮੁਫਤ ਭੇਟਾ ਇਹ ਨੌਜਵਾਨ ਵੀਰਾਂ ਦੇ ਸਹਿਯੋਗ ਦੇ ਨਾਲ ਲਗਾਈ ਗਈ ਹੈ। ਦੌੜੇ ਦੌੜੇ ਆਉਂਦੇ ਨੇ ਕਿ ਬਾਬਾ ਜੀ ਸਾਡੇ ਵੀ ਦਸ- ਅ, ਦਮਾਲਾ ਜਿਹੜਾ ਝੁਲਾ ਦਿਓ।
ਚੈਸਟ ਕੈਂਸਰ ਹੋ ਗਿਆ ਸੀ, ਇੱਕ ਇੱਥੇ ਛ- ਛਾਤੀ ਤੇ ਸੀ ਤੇ ਇੱਕ ਗਲੇ ਤੇ ਸੀਗਾ, ਚੌਥੀ ਸਟੇਜ ਸੀਗੀ। ਤੇ ਗੁਰੂ ਰਾਮਦਾਸ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ ਜੀ, ਬਿਮਾਰ ਹੁੰਦੇ ਹੁੰਦੇ ਵੀ ਉਹ ਦਰ ਨਹੀਂ ਛੱਡਿਆ ਆਪਾਂ। ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਇੰਨੀ ਰਹੀ ਆ ਜੀ, ਤੇ ਤੁਸੀਂ ਮੰਨੋਗੇ ਨਹੀਂ, ਤੁਰ ਵੀ ਨਹੀਂ ਹੁੰਦਾ ਹੁੰਦਾ ਸੀਗਾ, ਰੋਟੀ ਵੀ ਨਹੀਂ ਖਾ ਹੁੰਦੀ ਸੀ ਚੰਗੀ ਤਰ੍ਹਾਂ। ਜਿਹੜਾ ਫੇਸ ਤੇ ਤੁਸੀਂ ਦਾੜਾ ਦੇਖਦੇ ਹੋ, ਮੈਂ ਤੁਹਾਨੂੰ ਫੋਟੋਆਂ ਦਿਖਾ ਦੂੰਗਾ, ਬਿਲਕੁਲ ਹੀ ਕਲੀਨ ਸ਼ੇਪ ਹੋ ਗਿਆ ਸੀ। ਜਿਹੜੇ ਸਿਰ ਕੇ ਬਿਲਕੁਲ, ਕੀਮੋਥੈਰੇਪੀ ਨਾਲ ਸਾਰੇ ਕੇਸ ਝੜ ਜਾਂਦੇ ਆ, ਭਰਵੱਟਿਆਂ ਦੇ ਵੀ, ਅੱਖਾਂ ਦੇ ਵੀ, ਦਾੜੇ ਦੇ ਵੀ, ਸਿਰ ਦੇ ਵੀ।
ਝੜ ਗਏ ਸੀ ਜੀ ਵਾਲ?
ਸਿਰ ਦੇ ਤੇ ਹਜੇ ਵੀ ਛੋਟੇ ਛੋਟੇ ਹੀ ਆ। ਜਿਹੜੀ ਬਾਹਰਲੀ ਦੇਖਿਆ ਨਾ, ਮਹਾਰਾਜ ਨੇ ਤਰਸ ਕਰਕੇ ਗਰੀਬੜੇ ਤੇ ਫਿਰ ਉਹੋ ਜਿਹਾ ਹੀ ਰੂਪ ਦੁਬਾਰਾ ਦੇ ਦਿੱਤਾ ਵਾ ਜੀ।
ਦੇਸਾਂ ਵਿਦੇਸਾਂ ਵਿੱਚ Tiwana tv ਦੇਖ ਰਹੀਆਂ ਸਮੂਹ ਸੰਗਤਾਂ ਨੂੰ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਸ਼ਹੀਦਾਂ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਸ਼ਹੀਦੀ ਸਮਾਗਮ ਨੇ ਜਿਹੜੇ ਚੱਲ ਰਹੇ ਨੇ। ਸੋ ਵੱਖ-ਵੱਖ ਸੰਗਤਾਂ ਵੱਲੋਂ ਲੰਗਰ ਦੇ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ, ਲੰਗਰ ਲਗਾਏ ਗਏ ਨੇ। ਸੋ ਇੱਕ ਵੱਖਰਾ ਲੰਗਰ ਆ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਏ। ਹੋਰ ਵੀ ਬਹੁਤ ਜਗ੍ਹਾ ਤੇ ਇਦਾਂ ਦੇ ਲੰਗਰ ਲੱਗੇ ਹੋਏ ਨੇ, ਦਸਤਾਰਾਂ ਦੇ ਲੰਗਰ। ਸੋ ਸਿੱਖ ਨੌਜਵਾਨ ਸੇਵਾ ਸੁਸਾਇਟੀ ਵੱਲੋਂ ਦਸਤਾਰਾਂ ਦਾ ਲੰਗਰ ਆ ਜਿਹੜਾ ਲਗਾਇਆ ਗਿਆ ਏ। ਦੇਖ ਰਹੇ ਹੋ ਤੁਸੀਂ ਤਸਵੀਰਾਂ, ਛੋਟੇ ਛੋਟੇ ਬੱਚੇ ਦਸਤਾਰਾਂ ਸਜਾ ਰਹੇ ਨੇ, ਦਮਾਲੇ ਸਜਾ ਰਹੇ ਨੇ। ਸੋ ਗੱਲਬਾਤ ਕਰਾਂਗੇ, ਸਿੰਘ ਸਾਹਿਬ ਨੇ ਸਾਡੇ ਨਾਲ। ਹਾਂਜੀ ਸਿੰਘ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਜਗਜੀਤ ਸਿੰਘ ਜੀ।
ਜਗਜੀਤ ਸਿੰਘ ਜੀ, ਇਹ ਉਪਰਾਲਾ ਕਿਸ ਤਰ੍ਹਾਂ, ਲੰਗਰ ਵੱਖ-ਵੱਖ ਤਰ੍ਹਾਂ ਦੇ ਤਾਂ ਲੋਕਾਂ ਨੇ ਲਗਾਏ ਹੋਏ ਨੇ, ਹਰ ਪਿੰਡ ਤੋਂ ਇੱਥੇ ਲੰਗਰ ਆਇਆ ਵਾ, ਤੁਸੀਂ ਵੱਖਰਾ ਲੰਗਰ?
ਇਹ ਜੀ ਦੇਖੋ ਜੀ, ਬੜੇ ਲੰਗਰ ਲੱਗੇ ਨੇ ਇੱਥੇ, ਸੱਤ ਅੱਠ ਸੌ ਲੰਗਰ ਹੋਵੇਗਾ ਲੰਗਰਾਂ ਦਾ, ਖਾਣ ਪੀਣ ਦੀਆਂ ਵਸਤੂਆਂ ਦਾ। ਤੇ ਸਾਡੀ ਸੁਸਾਇਟੀ ਦੇ ਸਿੰਘਾਂ ਨੇ ਇਹ ਵਿਚਾਰ ਕੀਤੀ ਕਿ ਇਸ ਧਰਤੀ ਦੇ ਉੱਤੇ, ਸ਼ਹੀਦਾਂ ਦੀ ਧਰਤੀ ਦੇ ਉੱਤੇ, ਜਿੱਥੇ ਬੱਚੇ ਅਤੇ ਨੌਜਵਾਨ ਨਸ਼ਿਆਂ ਵੱਲ ਵੱਧ ਰਹੇ ਨੇ, ਉਹਨਾਂ ਨੂੰ ਨਸ਼ਿਆਂ ਤੇ ਪਤਿਤ ਪੁਣੇ ਤੋਂ ਬਚਾਉਣ ਦੇ ਲਈ ਇਹ ਜਿਹੜਾ ਖਾਸ ਉਪਰਾਲਾ ਸਾਡੀ ਸੁਸਾਇਟੀ ਵੱਲੋਂ ਨੌਜਵਾਨ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਜੋ ਆਰੰਭਿਆ ਹੋਇਆ ਹੈ, ਕੱਲ੍ਹ ਦੇ ਰੋਜ਼ ਤੋਂ ਇਹ ਜੋ ਕੈਂਪ ਜਿਹੜਾ ਉਹ ਚੱਲ ਰਿਹਾ, ਨਿਰੰਤਰ ਚੱਲ ਰਿਹਾ ਹੈ ਤੇ ਕੱਲ੍ਹ ਦੀ ਕੱਲ੍ਹ ਦਾ ਰੋਜ਼ ਵੀ ਚੱਲੇਗਾ। ਤੇ ਨੌਜਵਾਨਾਂ ਦੇ ਵਿੱਚ ਸਿੱਖੀ ਪ੍ਰਤੀ ਜਾਗਰੂਕਤਾ, ਬੱਚਿਆਂ ਨੂੰ ਸਿੱਖੀ ਵੱਲ ਪ੍ਰੇਰਿਤ ਕਰਨ ਦੇ ਲਈ ਇਹ ਜੋ ਉਪਰਾਲਾ ਕੀਤਾ ਜਾ ਰਿਹਾ ਜੀ।
ਜੀ, ਤੇ ਕਿੰਨੇ ਕ ਜਿਹੜੇ ਲੋਕ ਨੇ ਜੀ ਦਸਤਾਰਾਂ ਸਜਾਉਣ ਦੇ ਲਈ ਆ ਰਹੇ ਨੇ, ਕੀ ਉਤਸ਼ਾਹ ਹੈ ਉਹਨਾਂ ਦੇ ਵਿੱਚ, ਕੀ ਕਹਿੰਦੇ ਨੇ?
ਦੇਖੋ ਜੀ, ਜਿਹੜਾ ਵੀ ਬੱਚਾ ਇੱਥੇ ਸਭ ਤੋਂ ਪਹਿਲਾਂ ਆਉਂਦਾ, ਉਹ ਇੱਕੋ ਗੱਲ ਕਹਿੰਦਾ, ਬਾਬਾ ਜੀ ਮੇਰੇ ਵੀ ਦਸਤਾਰ ਸਜਾ ਦਿਓ, ਕਿਹੜੀ ਸਜਾਓਗੇ, ਮੈਨੂੰ ਲੈ ਕੇ ਆਉਣੀ ਪਏਗੀ ਕਿ ਨਹੀਂ? ਫਿਰ ਅਸੀਂ ਬਚਨ ਕਰੀਦਾ ਕਿ ਨਹੀਂ, ਇਹ ਮੁਫਤ ਭੇਟਾ ਇਹ ਨੌਜਵਾਨ ਵੀਰਾਂ ਦੇ ਸਹਿਯੋਗ ਦੇ ਨਾਲ ਲਗਾਈ ਗਈ ਹੈ। ਤੇ ਬੱਚਿਆਂ ਦੇ ਵਿੱਚ ਬੜਾ ਉਤਸ਼ਾਹ ਹੈ, ਭੱਜ ਭੱਜ ਕੇ ਆਉਂਦੇ ਨੇ, ਜਦੋਂ ਵੀ ਦੇਖ ਲੈਣ ਪਿੱਛੋਂ ਦੌੜੇ ਦੌੜੇ ਆਉਂਦੇ ਨੇ ਕਿ ਬਾਬਾ ਜੀ ਸਾਡੇ ਵੀ ਦਮਾਲਾ ਜਿਹੜਾ ਝੁਲਾ ਦਿਓ।
ਦਮਾਲਾ ਸਜਾਉਂਦੇ ਹੋ ਜਾਂ ਦਸਤਾਰ ਜੀ?
ਜਿਹੜੇ ਵੀ ਜਿਹੜੀ ਵੀ ਜਿਸ ਵੀਰ ਦੀ ਇੱਛਾ ਹੋਵੇ, ਬੱਚਾ ਕਵੇ ਦਮਾਲਾ ਸਜਾਉਣਾ, ਉਹਦੇ ਦਮਾਲਾ ਸਜਾ ਦਿੱਤਾ ਜਾਂਦਾ। ਜਿਹੜਾ ਕਹਿੰਦਾ ਗੋਲ ਦਸਤਾਰ ਸਜਾਉਣੀ ਆ ਤੇ ਉਹ ਦਸਤਾਰ ਗੋਲ ਵੀ ਸਜਾ ਸਕਦਾ।
ਤੇ ਫਿਰ ਤੁਸੀਂ ਇਹ ਪ੍ਰਬੰਧ ਕਿੱਦਾਂ ਕਰਦੇ ਹੋ ਜੀ, ਜਿਹੜਾ ਦਸਤਾਰਾਂ ਨੇ, ਦਮਾਲੇ ਨੇ, ਕੱਪੜਾ?
ਇਹ ਦੇਖੋ ਜੀ, ਸੰਗਤ ਦੇ ਸਹਿਯੋਗ ਦੇ ਨਾਲ ਬਾਹਰ ਬੈਠੇ ਐਨ ਆਰ ਆਈ ਵੀਰ ਜਿਹੜੇ ਨੇ ਉਹ ਬੜਾ ਸਹਿਯੋਗ ਦਿੰਦੇ ਨੇ। ਜਿਵੇਂ ਜਿਵੇਂ ਵੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ, ਜਦੋਂ ਐਸੀ ਗੱਲ ਸੁਣਦੇ ਨੇ ਕਿ ਦਸਤਾਰਾਂ ਦਾ ਲੰਗਰ ਲੱਗਦਾ ਤੇ ਆਪਣੇ ਆਪ ਹੀ ਮਨ ਦੇ ਵਿੱਚ ਉਹਨਾਂ ਦੇ ਵੀ ਉਤਸ਼ਾਹ ਪੈਦਾ ਹੋ ਜਾਂਦਾ ਕਿ ਖਾਣ ਪੀਣ ਦੀਆਂ ਵਸਤੂਆਂ ਦਾ ਬੜਾ ਲੰਗਰ ਲੱਗਦਾ ਹੈ, ਪਹਿਲੀ ਵਾਰ ਸੁਣ ਰਹੇ ਹਾਂ ਕਿ ਦਸਤਾਰਾਂ ਦਾ ਵੀ ਲੰਗਰ ਲੱਗੇਗਾ। ਇਸ ਕਰਕੇ ਨੌਜਵਾਨ ਵੀਰ ਜਿਹੜੇ ਉਹ ਹੱਲਾਸ਼ੇਰੀ ਦਿੰਦੇ ਨੇ ਤੇ ਆਪੇ ਮਹਾਰਾਜ ਦੀ ਕਿਰਪਾ ਨਾਲ ਕਾਰਜ ਹੋ ਜਾਂਦੇ ਫਿਰ।
ਤੇ ਪ੍ਰਣ ਵੀ ਕਰਦੇ ਨੇ ਜਿਹੜੇ ਨੌਜਵਾਨ ਬੱਚੇ ਜਿਹੜੇ ਦਸਤਾਰ ਸਜਾਉਂਦੇ ਨੇ, ਪ੍ਰਣ ਵੀ ਕਰਦੇ ਨੇ ਕਿ ਅੱਗੇ ਤੋਂ ਅਸੀਂ ਕੇਸਾਂ ਧਾਰੀ ਸਾਬਤ ਸੂਰਤ ਹੋਵਾਂਗੇ?
ਹਾਂਜੀ, ਸਭ ਤੋਂ ਪਹਿਲਾਂ ਬੱਚੇ ਜਿਹੜੇ ਨੇ ਉਹ ਸ਼ੁਰੂ ਹੋ ਜਾਂਦੇ ਨੇ ਤੇ ਵਿੱਚ ਵਿੱਚ ਨੌਜਵਾਨ ਵੀਰ ਆਉਂਦੇ ਨੇ। ਸਭ ਤੋਂ ਪਹਿਲਾਂ ਉਹਨਾਂ ਨੂੰ ਬੇਨਤੀ ਕਰਦੀ ਏ ਕਰੀਦੀ ਹੈ ਕਿ ਭਾਈ ਪਹਿਲਾਂ ਪ੍ਰਣ ਕਰਨਾ ਪਵੇਗਾ ਕਿ ਮੈਂ ਕੇਸਾਧਾਰੀ ਹੋਣਾ, ਮੈਂ ਅੰਮ੍ਰਿਤਧਾਰੀ ਹੋਣਾ, ਫਿਰ ਤੁਹਾਨੂੰ ਦਸਤਾਰ ਜਿਹੜੀ ਹੈ ਉਹ ਦਿੱਤੀ ਜਾਵੇਗੀ, ਸਜਾਈ ਵੀ ਜਾਵੇਗੀ ਜੇਕਰ ਤੁਸੀਂ ਪ੍ਰਣ ਕਰਦੇ ਹੋ। ਤੇ ਕਈ ਨੌਜਵਾਨ ਵੀਰਾਂ ਨੇ ਪ੍ਰਣ ਵੀ ਕੀਤਾ ਹੈ ਤੇ ਬੱਚਿਆਂ ਨੇ ਵੀ ਪ੍ਰਣ ਕੀਤਾ ਹੈ ਕਿ ਅਸੀਂ ਵੱਡੇ ਹੋ ਕੇ ਵੀ ਕੇਸ ਨਹੀਂ ਕਟਾਵਾਂਗੇ।
ਕਿੰਨੇ ਟਾਈਮ ਤੋਂ ਤੁਸੀਂ ਇਹ ਉਪਰਾਲਾ ਕਰ ਰਹੇ ਹੋ?
ਇਹ ਤਾਂ ਜੀ ਦੋ ਹਜ਼ਾਰ ਅਠਾਰਾਂ ਤੋਂ ਭਾਈ ਗੁਰਦੀਪ ਸਿੰਘ ਜੀ ਲੋਹਾਰਾ ਨੇ ਜਿਹੜੀਆਂ ਸੇਵਾਵਾਂ ਇਹ ਚੱਲਦੀਆਂ ਆ ਰਹੀਆਂ ਨੇ ਨਿਰੰਤਰ, ਬੜੇ ਲੰਮੇ ਸਮੇਂ ਤੋਂ ਭਾਈ ਗੁਰਦੀਪ ਸਿੰਘ ਲੋਹਾਰਾ ਜਿਹੜੀ ਸੇਵਾਵਾਂ ਕਰਦੇ ਆ ਰਹੇ ਨੇ। ਤੇ ਇਹਨਾਂ ਦੇ ਪਿਛਲੇ ਸਮੇਂ, ਪਿਛਲੇ ਸਾਲ ਹੀ ਕਹਿ ਲਓ, ਇਹਨਾਂ ਨੂੰ ਕੈਂਸਰ ਦੇ ਚੌਥੀ ਸਟੇਜ ਤੇ ਸਨ ਤੇ ਗੁਰੂ ਮਾ ਰਾਮਦਾਸ ਮਹਾਰਾਜ ਨੇ ਇਹਨਾਂ ਉੱਤੇ ਕਿਰਪਾ ਕੀਤੀ ਹੈ। ਸਾਰੀ ਸੰਗਤ ਦੀ ਅਰਦਾਸ ਦੇ ਨਾਲ ਇਹ ਹੁਣ ਸਾਡੇ ਵਿੱਚ ਦੇਖ ਲਓ ਐ ਨੌ ਬਰ ਨੌ ਨੇ, ਤਿਆਰ ਬਰ ਤਿਆਰ ਸਿੰਘ ਨੇ ਤੇ ਬੜਾ ਉਤਸ਼ਾਹ ਦਿੰਦੇ ਨੇ ਸਾਰੇ ਸਿੰਘਾਂ ਨੂੰ ਇਹ ਵੀ। ਹਾਂਜੀ,
ਗੱਲਬਾਤ ਕਰਾਂਗੇ ਸਿੰਘ ਸਾਹਿਬ। ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ।
ਵੱਖ-ਵੱਖ ਲੰਗਰ ਨੇ ਜੀ, ਹਰ ਇੱਕ ਪਿੰਡ ਚੋਂ ਲੰਗਰ ਆਇਆ ਵਾ, ਵੱਖ-ਵੱਖ ਖਾਣ ਪੀਣ ਦੇ ਲਈ ਜਿਹੜੇ ਪ੍ਰਬੰਧ ਨੇ ਕੀਤੇ ਗਏ ਨੇ ਸੰਗਤਾਂ ਦੇ ਲਈ। ਤੁਸੀਂ ਵੱਖਰਾ ਉਪਰਾਲਾ ਕਿੱਦਾਂ ਆਇਆ ਤੁਹਾਡੇ ਮਨ ਦੇ ਵਿੱਚ?
ਮਨ ਦੇ ਵਿੱਚ ਸਭ ਤੋਂ ਪਹਿਲਾਂ ਨਸ਼ਿਆਂ ਨੂੰ ਲੈ ਕੇ ਆਇਆ ਕਿ ਜੇ ਆਪਾਂ ਨੌਜਵਾਨ ਪੀੜ੍ਹੀ ਪਹਿਲਾਂ ਸਾਂਭ ਲਈਏ ਨਾ, ਅਗਾਂਹ ਜਾ ਕੇ ਸਿੱਧੇ ਤਿਆਰ ਬਰ ਤਿਆਰ ਹੀ ਹੋਣਗੇ।
ਜੀ।
ਜੇ ਦੇਖਦੇ ਸਿੱਧਾ ਹੁਣ ਨਸ਼ੇ ਦੇਖਦੇ ਆ, ਨਸ਼ਿਆਂ ਵੱਲ ਜ਼ਿਆਦਾ ਤੁਰਦੇ ਆ, ਤੇ ਆਪਾਂ ਇਸ ਹੁਣ ਮੁਹਿੰਮ ਨੂੰ ਇਹ ਲੈ ਕੇ ਚੱਲੇ ਕਿ ਆਪਾਂ ਨੌਜਵਾਨ ਪੀੜ੍ਹੀ ਨੂੰ ਸਾਂਭ ਲਈਏ। ਜਿੱਦਾਂ ਆਪਾਂ ਸ਼ੁਰੂ ਤੋਂ ਉਹਨਾਂ ਨੂੰ ਸੇਧ ਦੇਵਾਂਗੇ ਨਾ, ਤੇ ਵੱਡੇ ਹੋ ਕੇ ਜਲਦੀ ਸਟੈਂਡ ਹੋ ਜਾਣਗੇ। ਜੇ ਆਪਾਂ ਵੱਡੇ ਹੋ ਕੇ ਸੇਧ ਲਈਏ, ਫਿਰ ਦਿਮਾਗ ਦੇ ਵਿੱਚ ਨਹੀਂ ਗੱਲ ਪੈਂਦੀ। ਆਪਾਂ ਸੋਚਦੇ ਹਾਂ ਹੁਣ ਲੁਧਿਆਣੇ ਦੇ ਵਿੱਚ ਹੀ ਵਿਦਿਆਲਾ ਖੋਲ੍ਹਣ ਲੱਗੇ ਹਾਂ, ਜੇ ਤੇ ਵੀਰਾਂ ਭਰਾਵਾਂ ਨੇ ਸਹਿਯੋਗ ਅਸੀਂ ਦੇ ਦਿੱਤਾ, ਸਾਡੇ ਕੋਲ ਜਗ੍ਹਾ ਹੈਗੀ ਆ, ਬਸ ਪਾਉਣ ਵਾਸਤੇ ਸਾਨੂੰ ਚਾਹੀਦਾ ਮਟੀਰੀਅਲ। ਅਸੀਂ ਪੈਸੇ ਨਹੀਂ ਕਹਿੰਦੇ, ਬਸ ਹੁਣ ਉੱਥੇ ਜਗਜੀਤ ਸਿੰਘ ਦਮਦਮੀ ਟਕਸਾਲ ਤੋਂ ਉਹਨਾਂ ਨੇ ਸੰਥਿਆ ਕੀਤੀ ਆ ਤਿੰਨ ਗ੍ਰੰਥਾਂ ਦੀ ਤੇ ਕਥਾਵਾਚਕ ਵੀ ਨੇ ਚੋ ਵਧੀਆ ਤਰੀਕੇ ਤੇ ਚੋਟੀ ਦੇ। ਤੇ ਹੁਣ ਅਸੀਂ ਸੋਚਦੇ ਹਾਂ ਕਿ ਸਾਰੇ ਵੀਰ ਭਰਾ ਰਲ ਮਿਲ ਕੇ ਉੱਥੇ ਇੱਕ ਲੁਧਿਆਣੇ ਵਿੱਚ ਵਿਦਿਆਲਾ ਖੋਲ੍ਹਿਆ ਜਾਵੇ, ਤਾਂ ਜੋ ਨੌਜਵਾਨ ਪੀੜ੍ਹੀ ਨੂੰ ਗੁਰਮਤਿ ਵੱਲ, ਗੱਤਕੇ ਵੱਲ, ਦਸਤਾਰ ਸਿਖਲਾਈ ਵੱਲ ਜੋੜੀਏ ਜਿੰਨਾ ਵੀ ਹੋ ਸਕਦਾ ਵਾ, ਤੇ ਨਾਲ ਨੌਜਵਾਨ ਵੀਰਾਂ ਭਰਾਵਾਂ ਨੂੰ ਨਾਲ ਜੋੜੀਏ ਤੇ ਤਾਂ ਜੋ।
ਕਿਹੜੀ ਆਪਣੀ ਸੰਸਥਾ ਜੀ? ਸਿੱਖ ਨੌਜਵਾਨ ਸੇਵਾ ਸੁਸਾਇਟੀ।
ਹਾਂਜੀ, ਸਿੱਖ ਨੌਜਵਾਨ ਸੇਵਾ ਸੁਸਾਇਟੀ ਰਜਿਸਟਰ ਆ ਆਪਣੀ ਜਥੇਬੰਦੀ, ਤੇ ਹੁਣੇ ਹੀ ਕਰਾਈ ਆ, ਥੋੜ੍ਹਾ ਸਮਾਂ ਹੀ ਹੋਇਆ ਵਾ।
ਜੀ
ਤੇ ਹੁਣ ਪਹਿਲਾਂ ਆਪਣੀ ਪੁਰਾਣੀ ਜਥੇਬੰਦੀ ਸੀ ਭਾਈ ਜੋਗਾ ਸਿੰਘ ਖਾਲਿਸਤਾਨੀ ਵਾਲੀ, ਪ੍ਰਣਾਮ ਸ਼ਹੀਦਾਂ ਸੰਘਰਸ਼ ਕਮੇਟੀ, ਪਹਿਲਾਂ ਆਪਾਂ ਉਹ ਚਲਾ ਰਹੇ ਸੀਗੇ ਤੇ ਕਈ ਵੀਰ ਇਤਰਾਜ਼ ਕਰਦੇ ਸੀ, ਫਿਰ ਉਹ ਅਸੀਂ ਬੰਦ ਕਰ ਦਿੱਤੀ ਆ ਤੇ ਨਵੇਂ ਸਿਰੇ ਤੋਂ ਹੁਣ ਆਗਾਜ਼ ਕੀਤਾ ਜਥੇਬੰਦੀ ਦਾ, ਸਿੱਖ ਨੌਜਵਾਨ ਸੇਵਾ ਸੁਸਾਇਟੀ।
ਜੀ। ਕਿੰਨੇ ਮੈਂਬਰ ਨੇ ਤੁਹਾਡੀ ਇਸ ਜਥੇਬੰਦੀ ਦੇ?
ਇਸ ਇਸ 'ਚ ਆਪਣੇ ਸਤਾਰਾਂ ਮੈਂਬਰ ਹੈਗੇ ਨੇ ਇਸ ਟਾਈਮ ਜੀ। ਹਾਂਜੀ ਹਾਂਜੀ ਜੀ ਜੀ ਉਹਨਾਂ ਨੂੰ ਵੱਖ ਵੱਖ।
ਤੇ ਪਤਾ ਲੱਗਿਆ ਕੈਂਸਰ ਦੀ ਬਿਮਾਰੀ ਤੋਂ ਪੀੜਤ ਸੀ, ਉਹਦੇ ਬਾਰੇ ਦੱਸੋਗੇ ਉਹ ਕਿੱਦਾਂ?
ਹਾਂਜੀ ਹਾਂਜੀ, ਆਪਾਂ ਨੂੰ ਚੈਸਟ ਕੈਂਸਰ ਹੋ ਗਿਆ ਸੀ, ਇੱਕ ਇੱਥੇ ਛ- ਛਾਤੀ ਤੇ ਹੀ ਤੇ ਇੱਕ ਗਲੇ ਤੇ ਸੀਗਾ, ਚੌਥੀ ਸਟੇਜ ਸੀਗੀ।
ਜੀ।
ਤੇ ਗੁਰੂ ਰਾਮਦਾਸ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ ਜੀ, ਬਿਮਾਰ ਹੁੰਦੇ ਹੁੰਦੇ ਵੀ ਉਹ ਦਰ ਨਹੀਂ ਛੱਡਿਆ ਆਪਾਂ।
ਹੂੰ।
ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਇੰਨੀ ਰਹੀ ਆ ਜੀ, ਤੇ ਤੁਸੀਂ ਮੰਨੋਗੇ ਨਹੀਂ, ਤੁਰ ਵੀ ਨਹੀਂ ਹੁੰਦਾ ਹੁੰਦਾ ਸੀਗਾ, ਰੋਟੀ ਵੀ ਨਹੀਂ ਖਾ ਹੁੰਦੀ ਸੀ ਚੰਗੀ ਤਰ੍ਹਾਂ। ਜਿ- ਜਿੱਦਾਂ ਕੀਮੋਥੈਰੇਪੀ ਲੱਗਦੀ ਹੁੰਦੀ ਸੀ ਮੈਨੂੰ, ਇੱਕ ਇੱਕ ਬੋਤਲ ਮੈਨੂੰ ਚੌਵੀ ਚੌਵੀ ਘੰਟੇ ਲੱਗ ਜਾਂਦੇ ਸੀ। ਪੰਜ ਸੌ ਐਮ ਐਲ ਦੀ ਇੱਕ ਬੋਤਲ ਹੁੰਦੀ ਸੀ, ਉਹਨੂੰ ਚੌਵੀ ਘੰਟੇ ਲੱਗ ਜਾਂਦੇ ਸੀ ਮਸ਼ੀਨ ਦੇ ਵਿੱਚ ਲੱਗਦੇ ਨੂੰ।
ਅੱਛਾ ਜੀ।
ਸੱਪਾਂ ਦਾ ਜ਼ਹਿਰ ਹੁੰਦਾ ਸੀਗਾ।
ਅੱਛਾ ਜੀ।
ਹਾਂਜੀ ਹਾਂਜੀ, ਤੇ ਉਹਦੇ ਨਾਲ ਕੈਂਸਰ ਸਹੀ ਹੋਇਆ। ਫਿਰ ਰੇਡੀਏਸ਼ਨ ਲੱਗੇ ਆ ਮੇਰੇ, ਬਾਈ ਰੇਡੀਏਸ਼ਨ ਲੱਗੇ ਆ, ਛੇ ਕੀਮੋ ਲੱਗੀਆਂ, ਇੱਕ ਕੀਮੋ ਦਾ ਹਫ਼ਤਾ ਲੱਗਦਾ ਹੁੰਦਾ ਸੀਗਾ, ਸੱਤ ਦਿਨ ਇੱਕ ਕੀਮੋ ਚੱਲਦੀ ਹੁੰਦੀ ਸੀ।
ਹੂੰ।
ਤੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਰਹੀ ਹੈ, ਵੀਰਾਂ ਭਰਾਵਾਂ ਦਾ ਸਾਥ ਰਿਹਾ, ਅਰਦਾਸਾਂ ਰਹੀਆਂ, ਸਹਿਯੋਗ ਬਹੁਤ ਵੀਰਾਂ ਭਰਾਵਾਂ ਨੇ ਕੀਤਾ ਵਾ। ਤੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਅੱਜ ਫਿਰ ਉਸੇ ਹੀ ਤਰ੍ਹਾਂ ਜਿਸ ਤਰ੍ਹਾਂ ਦਾ ਪਹਿਲਾਂ ਮੇਰਾ ਸਰੂਪ ਆ, ਜਿਹੜੀ ਫੋਟੋ ਲੱਗੀ ਆ, ਇਹ ਸਭ ਤੋਂ ਪਹਿਲੀ ਫੋਟੋ ਆ, ਤੇ ਹੁਣ ਵੀ ਉਸੇ ਹੀ ਤਰ੍ਹਾਂ ਡਿੱਟੋ ਕਾਪੀ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ, ਉਹੀ ਫੇਸ ਟੂ ਫੇਸ ਉਹੀ ਚੀਜ਼ ਬਣਾ ਦਿੱਤੀ ਆ ਗੁਰੂ ਰਾਮਦਾਸ ਮਹਾਰਾਜ ਦੀ ਬੜੀ।
ਜੀ। ਜੀ, ਇਹ ਕਿਰਪਾ ਸਾਰੀ ਗੁਰੂ ਮਹਾਰਾਜ ਦੀ ਹੋਈ ਆ।
ਹਾਂਜੀ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਹੀ ਅੱਜ ਫੇਰ, ਪਹਿਲਾਂ ਵੀ ਇਹੀ ਸੇਵਾਵਾਂ ਕਰਦੇ ਸੀ, ਹੁਣ ਵੀ ਇਹੀ ਸੇਵਾਵਾਂ ਕਰਦੇ ਆ। ਲੋੜਵੰਦ ਪਰਿਵਾਰਾਂ ਦੀ ਵੀ ਹੈਲਪ ਕਰਦੇ ਰਹੇ ਆ ਕਾਫੀ ਲੰਬੇ ਸਮੇਂ ਤੋਂ। ਜੋ ਵੀ ਉਹਨਾਂ ਨੂੰ ਚੀਜ਼ ਦੀ ਲੋੜ ਪੈਂਦੀ ਆ, ਫੋਨ ਕਰਦੇ ਆ, ਇਨਕੁਆਇਰੀ ਕਰਨ ਤੋਂ ਬਾਅਦ ਜੋ ਵੀ ਉਹਨਾਂ ਨੂੰ ਚੀਜ਼ ਦੀ ਜਿੰਨੀ ਲੋੜ ਆ ਨਾ, ਉਨੀ ਚੀਜ਼ ਉਹਨਾਂ ਤੱਕ ਪਹੁੰਚਦੀ ਜ਼ਰੂਰ ਕਰੀਦੀ ਆ ਜੀ।
ਜੀ। ਕਿੰਨਾ ਟਾਈਮ ਤੁਸੀਂ ਬਿਮਾਰ ਚੱਲਦੇ ਰਹੇ ਹੋ?
ਮੈਂ ਜੀ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਚਾਰ ਮਹੀਨਿਆਂ, ਸਾਢੇ ਚਾਰ ਮਹੀਨਿਆਂ ਦੇ ਵਿੱਚ ਦੁਬਾਰਾ ਫੇਰ ਸਟੈਂਡ ਹੋ ਗਿਆ ਸੀਗਾ ਜੀ।
ਅੱਛਾ ਜੀ।
ਹਾਂਜੀ, ਜਿਹੜਾ ਫੇਸ ਤੇ ਤੁਸੀਂ ਦਾੜਾ ਦੇਖਦੇ ਹੋ, ਮੈਂ ਤੁਹਾਨੂੰ ਫੋਟੋਆਂ ਦਿਖਾ ਦੂੰਗਾ, ਬਿਲਕੁਲ ਹੀ ਕਲੀਨ ਸ਼ੇਪ ਹੋ ਗਿਆ ਸੀ। ਜਿਹੜੇ ਸਿਰ ਕੇ, ਹਾਂਜੀ ਬਿਲਕੁਲ, ਕੀਮੋਥੈਰੇਪੀ ਨਾਲ ਸਾਰੇ ਕੇਸ ਝੜ ਜਾਂਦੇ ਆ, ਭਰਵੱਟਿਆਂ ਦੇ ਵੀ, ਅੱਖਾਂ ਦੇ ਵੀ, ਦਾੜੇ ਦੇ ਵੀ, ਸਿਰ ਦੇ ਵੀ।
ਝੜ ਗਏ ਸੀ ਜੀ ਵਾਲ?
ਸਿਰ ਤੇ ਤੇ ਹਜੇ ਵੀ ਛੋਟੇ ਛੋਟੇ ਹੀ ਆ। ਜਿਹੜੀ ਬਾਹਰਲੀ ਦੇਖਿਆ ਨਾ, ਮਹਾਰਾਜ ਨੇ ਤਰਸ ਕਰਕੇ ਗਰੀਬੜੇ ਤੇ ਫਿਰ ਉਹੋ ਜਿਹਾ ਹੀ ਰੂਪ ਦੁਬਾਰਾ ਦੇ ਦਿੱਤਾ ਵਾ ਜੀ। ਜੀ ਹਾਂਜੀ ਹਾਂਜੀ, ਗੁਰੂ ਰਾਮਦਾਸ ਮਹਾਰਾਜ ਦੀ ਬੜੀ ਕਿਰਪਾ ਵਾ ਜੀ।
ਬਹੁਤ ਵੱਡੀ ਕਿਰਪਾ ਹੋਈ ਹੈ ਜੀ ਗੁਰੂ ਮਹਾਰਾਜ ਦੀ।
ਉੱਥੇ ਜਾ ਕੇ ਜਿਹੜੀ ਪਹਿਲੇ ਪਹਿਰ ਦੀ ਧਵਾਈ ਹੁੰਦੀ ਆ, ਉਹਦੇ ਵਿੱਚ ਵੀ ਦਾਸ ਸੇਵਾਵਾਂ ਨਿਭਾਉਂਦਾ ਰਿਹਾ ਵਾ। ਕੀ ਪਤਾ ਉਹੀ ਸੇਵਾਵਾਂ ਕੀਤੀਆਂ, ਲੋੜਵੰਦ ਪਰਿਵਾਰਾਂ ਦੀਆਂ ਸੇਵਾ ਕੀਤੀਆਂ ਹੀ, ਉਹਨਾਂ ਦੀ ਅਰਦਾਸ ਬੇਨਤੀ ਸਦਕਾ ਹੀ ਦੁਬਾਰਾ ਦੂਸਰਾ ਜਨਮ ਮਿਲਿਆ ਵਾ। ਹੁਣ ਮੈਂ ਦਾਸ ਨੇ ਵੀ ਇਹੀ ਪ੍ਰਣ ਕੀਤਾ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਸੋਧੀ ਆ ਕਿ ਮਹਾਰਾਜ ਜੀ ਹੁਣ ਦੁਬਾਰਾ ਜ਼ਿੰਦਗੀ ਬਖਸ਼ ਦਿੱਤੀ ਆ ਨਾ, ਤੇ ਤੁਹਾਡੇ ਹੀ ਲੇਖੇ ਲੱਗੇ, ਸੰਗਤ ਦੇ ਲੇਖੇ ਲੱਗੇ, ਬਸ ਇਸ ਤੋਂ ਇਲਾਵਾ ਆਪਾਂ ਨੂੰ ਕੁਛ ਨਹੀਂ ਚਾਹੀਦਾ ਜੀ। ਘਰੇ ਭਾਵੇਂ ਦੁੱਖ ਵੀ ਆਉਂਦੇ ਉਹਨਾਂ ਪਿੱਛੇ, ਮੇਰੇ ਹਜੇ ਮਾਸੜ ਜੀ ਚੜ੍ਹਾਈ ਕਰਕੇ ਹਟੇ ਐਕਸੀਡੈਂਟ ਨਾਲ, ਉਹ ਵੀ ਸਮਾਂ ਨਿਭਾਇਆ ਵਾ ਤੇ ਇੱਧਰ ਵੀ ਤਿਆਰੀਆਂ ਅਸੀਂ ਨਾਲ ਦੀ ਨਾਲ ਕਰਦੇ ਰਹੇ ਹਾਂ। ਪਰ ਪਿੱਛੇ ਦੁੱਖ ਨੂੰ ਛੱਡ ਕੇ ਆਪਾਂ ਨੂੰ ਗਾਂਹ ਦੇਖਣਾ ਚਾਹੀਦਾ ਵਾ। ਜੋ ਸਰੀਰ ਦੁਨੀਆ ਦੇ ਵਿੱਚ ਆਇਆ, ਉਹਨਾਂ ਨੇ ਜਾਣਾ ਹੀ ਜਾਣਾ ਵਾ, ਉਹਦੇ ਵੱਲ ਨਾ ਦੇਖੀ। ਹੁਣ ਸਾਹਿਬਜ਼ਾਦਿਆਂ ਵਾਲੀ ਦੇਖ ਲਓ, ਜੇ ਮਹਾਰਾਜ ਆਪਣੇ ਜਵਾਕਾਂ ਨੂੰ ਬਚਾ ਨਹੀਂ ਸੀ ਸਕਦੇ, ਐਡੇ ਵੱਡੇ ਸ੍ਰਿਸ਼ਟੀ ਦੇ ਮਾਲਕ ਸੀਗੇ ਉਹ, ਕੁਝ ਜੇ ਚਾਹਣ ਤਾਂ ਕੁਝ ਵੀ ਪਲਟਾ ਪਲਟ ਸਕਦੇ ਸੀਗੇ। ਆਪਣੇ ਲਾਲ ਪਿੱਤ ਪਹਿਲਾਂ ਪਿਤਾ ਜੀ ਤੋਰੇ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਜੀ, ਫਿਰ ਛੋਟੀ ਉਮਰ ਦੇ ਪਿਤਾ ਜੀ ਤੋਰੇ, ਵੱਡੇ ਹੋ ਕੇ ਆਪਣੇ ਭੁਝੰਗੀ ਤੋਰੇ ਜੰਗ ਵਾਸਤੇ। ਕੌਣ ਇੱਦਾਂ ਦਾ ਜਜ਼ਬਾ ਰੱਖ ਸਕਦਾ ਵਾ? ਆਪਾਂ ਕਹਿੰਦੇ ਹਾਂ ਸਾਰੀਆਂ ਮਾਵਾਂ ਨੂੰ ਚੰਗਾ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ, ਆਪਾਂ ਆਪਣੇ ਜਵਾਕਾਂ ਨੂੰ ਘਰੋਂ ਸਹੀ ਰੀਹ 'ਤੇ ਤੋਰ ਲਈਏ, ਆਪਣੀ ਜ਼ਿੰਦਗੀ ਵੀ ਸਫਰ ਜੂਗੀ, ਜਵਾਕਾਂ ਦੀ ਜ਼ਿੰਦਗੀ ਵੀ ਜਿਹੜੀ ਸਫਰ ਜੂਗੀ। ਮੈਂ ਤਾਂ ਸਾਰੇ ਵੀਰਾਂ ਭਰਾਵਾਂ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਕਰਦਾ ਵਾਂ ਕਿ ਆਪਾਂ ਬਾਹਰ ਨਾ ਦੇਖੀਏ ਕਿ ਬਾਹਰ ਕੀ ਚੱਲਦਾ ਵਾ, ਆਪਣਾ ਪਹਿਲਾਂ ਘਰ ਸਾਂਭ ਲਈਏ, ਫਿਰ ਆਪਾਂ ਬਾਹਰ ਵੱਲ ਤੁਰੀਏ। ਕਿ ਪਹਿਲਾਂ ਆਪਣਾ ਘਰ ਸਟੈਂਡ ਹੋਊਗਾ, ਫਿਰ ਆਪਾਂ ਬਾਹਰ ਸਟੈਂਡ ਕਰ ਸਕਾਂਗੇ। ਲੋਕੀ ਕੀ ਕਰਦੇ, ਪਹਿਲਾਂ ਬਾਹਰ ਸਟੈਂਡ ਕਰਦੇ ਆ, ਘਰ ਵੱਲ ਸਟੈਂਡ ਨਹੀਂ ਕਰਦੇ। ਘਰੇ ਇੰਨੀਆਂ ਮਾਵਾਂ ਨੂੰ ਗਾਲਾਂ ਕੱਢਦੇ ਆ, ਬਾਹਰ ਸੇਧ ਦਿੰਦੇ ਫਿਰਦੇ ਆ। ਪਹਿਲਾਂ ਆਪਾਂ ਵੀਰੇ ਘਰੋਂ ਸਾਂਭੀਏ, ਮਾਂ ਪਿਓ ਸਾਂਭ ਲਈਏ ਤਾਂ ਸਾਰੀ ਸ੍ਰਿਸ਼ਟੀ ਸਾਂਭ ਲਈ ਆਪਾਂ।
ਜੀ।
ਹਾਂਜੀ।
ਜੇ ਕਿਸੇ ਵੀਰ ਨੇ, ਭੈਣ ਨੇ ਕੋਈ ਸਹਿਯੋਗ ਕਰਨਾ ਹੋਵੇ, ਸੰਪਰਕ ਕਰਨਾ ਹੋਵੇ, ਕੋਈ ਨੰਬਰ ਜੀ?
ਹਾਂਜੀ, ਆਪਣਾ ਬਾ ਨੰਬਰ ਹੈਗਾ ਜੀ ਬਾਹਠ ਅੱਠ ਸੌ ਤੇਤੀ ਇੱਕੀ ਛੇ ਸੌ ਬਾਰਾਂ ਅਤੇ ਇੱਕ ਦੂਸਰਾ ਨੰਬਰ ਹੈਗਾ ਜੀ ਬਾਹਠ ਤਿੰਨ ਨੜਿਨਵੇਂ ਗਿਆਰਾਂ ਦੋ ਗਿਆਰਾਂ।
ਜੀ।
ਇਹ ਦੋ ਨੰਬਰ ਹੈ ਜੀ ਆਪਣੇ, ਇਹਨਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ।
ਜੀ ਜੀ, ਧੰਨਵਾਦ ਜੀ ਜਾਣਕਾਰੀ ਦੇਣ ਦੇ ਲਈ।
ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਲਹਾਲ ਅਸੀਂ ਤੁਹਾਨੂੰ ਅਜਿਹੀ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਬਣੇ ਰਹੋ Tiwana tv ਦੇ ਨਾਲ।